ਉਹ ਜਾਗੋ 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 ਭੈਣੋ, ਜਾਗੋ ਭੈਣੋ, ਜਾਗੋ ਭੈਣੋ, ਜਾਗੋ। ਉਹ ਜਿਹੜੇ ਦੁਕਾਨਦਾਰ ਤੁਹਾਡੀਆਂ ਕਰਦੇ ਲੁੱਟਾਂ, ਉਹਨਾਂ ਨੂੰ ਤਿਆਗੋ। ਆਹ ਦੇਖੋ, ਜਿਹੜੇ ਕਹਿੰਦੇ 1500 ਦਾ ਸੂਟ, ਸਭ ਤੋਂ ਵੱਡਾ ਝੂਠ ਬੋਲਦੇ ਆ। ਓਏ ਅਸੀਂ ਨਾ 1200 ਲੈਣਾ, ਨਾ 1500 ਲੈਣਾ, ਨਾ 1600 ਲੈਣਾ। Matu Shree Dastar ਆ ਜਾਓ, 15-1500 ਵਾਲੇ ਸੂਟ ਲੈ ਜਾਓ 5-500 ਦੇ ਵਿੱਚ।
ਆਹ ਚੱਕੋ ਜੀ, ਨੈਚੁਰਲ ਕਰੇਪ ਦੇ ਉੱਤੇ ਸੂਟ ਆ ਗਿਆ। ਬਾਜ਼ਾਰਾਂ 'ਚ 3-3000 ਦਾ, ਇੱਥੇ 750 ਰੁਪਏ ਦਾ ਦੁਪੱਟੇ ਦੇ ਨਾਲ।
ਤੁਸੀਂ ਚੈੱਕ ਕਰ ਲਓ, ਆ ਦੇਖੋ ਇਦਾਂ ਦੇ ਸੂਟ ਇਹਨਾਂ ਦੇ ਉੱਤੇ ਮਾਰ ਕੇ ਲਾਈਟਾਂ ਡੰਮੀਆਂ ਦੇ ਪਾ ਕੇ ਸੂਟ, ਇਹ ਹੀ ਸੂਟ ਦਾ 3-3000 ਰੁਪਇਆ ਮੰਗਦੇ ਆ, ਪਰ ਅਸੀਂ ਤੁਹਾਨੂੰ 1500 ਦੇ ਦੋ ਦੇ ਦੇਣੇ ਆ। 3000 ਵਾਲਾ ਸੂਟ 750 ਰੁਪਏ ਦੇ ਵਿੱਚ ਲੈ ਜਾਓ। ਓਏ ਆਹਾ ਸੂਟ 3000, 3200 ਜੋ ਮਰਜ਼ੀ ਕਰੋ ਤੁਸੀਂ ਦੇ ਜਾਣਾ, ਪਰ ਅਸੀਂ ਲੁੱਟ ਨਹੀਂ ਕਰਨੀ। ਅਸੀਂ 3000 3200 ਵਾਲਾ ਸੂਟ ਵੀ 850 ਰੁਪਏ 'ਚ ਦੇ ਦੇਣਾ।
ਆਹ ਚੈੱਕ ਕਰੋ, ਹੈਂਡ ਵਰਕ ਚੈੱਕ ਕਰੋ, ਧਾਗੇ ਦਾ ਕੰਮ ਚੈੱਕ ਕਰੋ, ਦੁਪੱਟੇ ਤੇ ਵੀ ਵਰਕ ਚੈੱਕ ਕਰੋ। ਬਾਜ਼ਾਰਾਂ ਦੇ ਵਿੱਚ ਆ ਰੈੱਡ ਕਲਰ ਦਾ ਸੂਟ ਲੈਣ ਚਲੇ ਜਾਓ, ਤੁਹਾਨੂੰ 3-4000 ਦਾ ਦੇ ਦੇਣਗੇ, ਅਸੀਂ 1750 ਰੁਪਏ ਦਾ।
ਹਾਂ,
ਦੇਖੋ ਜੀ, ਲੋਕਾਂ ਦੀਆਂ ਅੱਖਾਂ 2-2 ਇੰਚ ਵੱਡੀਆਂ ਹੋ ਜਾਣਗੀਆਂ। ਬਾਜ਼ਾਰਾਂ 'ਚ ਇਹ 6000 6500 ਦਾ ਸੂਟ ਲੈਂਦੇ ਆ ਤੇ ਅਸੀਂ 2500 ਰੁਪਏ ਦਾ ਦੇਣਾ, 2500 ਰੁਪਏ ਦਾ।
ਕਿੰਨਾ ਵੱਡਾ ਰਸ਼ ਆ, ਲੋਕ ਖੁਸ਼ ਹੋ ਕੇ ਆ ਰਹੇ ਆ, ਖੁਸ਼ ਹੋ ਕੇ ਜਾ ਰਹੇ ਆ। ਸੋ ਬਾਜ਼ਾਰ ਤੁਸੀਂ ਜਾ ਕੇ ਪਤਾ ਕਰੋ, ਆ 2 ਪੀਸ ਕੋਟ ਪੈਂਟ 10-12 ਹਜ਼ਾਰ ਰੁਪਏ ਦਾ। ਸਾਡੇ ਕੋਲ ਆ ਜਾਓ, 10-12 ਹਜ਼ਾਰ ਦਾ ਕੋਟ ਪੈਂਟ ਸਿਰਫ 2995 ਚ ਲੈ ਜਾਓ, ਸਿਲਾਈ ਕਰਕੇ, ਰੰਗ ਜਿਹੜਾ ਮਰਜ਼ੀ ਲੈ ਜਾਓ। ਆ 3 ਪੀਸ ਕੋਟ ਪੈਂਟ ਬਾਜ਼ਾਰ 'ਚ 15,000 ਰੁਪਏ ਦਾ ਵਿਕਦਾ, ਅਸੀਂ ਤੁਹਾਨੂੰ ਇਹ ਸਿਰਫ ਤੇ ਸਿਰਫ ਦੇ ਦੇਣਾ 3760 ਚ ਸਿਲਾਈ ਕਰਕੇ। ਆ 3000 ਰੁਪਈਆ ਕੋਈ ਮੰਗ ਲੈਂਦਾ, ਕੋਈ 2500 ਮੰਗ ਲੈਂਦਾ, ਕੋਈ ਮੰਗਦਾ 3200 ਰੁਪਈਆ। ਜੇ ਤੁਸੀਂ ਕੁੜਤਾ ਪਜਾਮਾ ਇਦਾਂ ਦੇ ਡਿਜ਼ਾਈਨ 'ਚ ਸਿਲਾਈ ਕਰਕੇ ਲੈਣਾ, ਸਟਿਚਿੰਗ ਵਿੱਚ ਪਾ ਕੇ ਮੈਂ ਦੱਸ ਰਿਹਾ, ਪਰ ਸਾਡੇ ਕੋਲ ਆਓ, 1300 ਰੁਪਏ 'ਚ ਕੁੜਤਾ ਪਜਾਮਾ ਲੈ ਜਾਓ ਸਿਲਾਈ ਕਰਕੇ। ਸਾਡੇ ਕੋਲ ਆ ਜਾਓ, ਸ਼ੇਰਵਾਨੀ 6500 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਤੁਸੀਂ ਆਪਣੀ ਖਰੀਦ ਕੇ ਲੈ ਕੇ ਜਾ ਸਕਦੇ ਆ, ਜਿਹੜੀਆਂ ਬਾਜ਼ਾਰਾਂ ਦੇ ਵਿੱਚ 18 18 20 20 ਹਜ਼ਾਰ ਰੁਪਏ ਦੀਆਂ ਸ਼ੇਰਵਾਨੀਆਂ। ਸਾਡੇ ਜਿਹੜੇ ਸੂਟ ਆ ਨਾ, ਇਹ ਸੂਟ ਹੀ ਲਹਿੰਗਿਆਂ ਨਾਲੋਂ ਭਾਰੇ ਭਾਰੇ ਆ। ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ 25,000 ਦਾ ਲਹਿੰਗਾ ਪਾਉਣਾ, ਅਸੀਂ 50,000 ਦਾ ਲਹਿੰਗਾ ਪਾਉਣਾ, ਕਈ ਕੁੜੀਆਂ ਤਾਂ ਇਦਾਂ ਦੀਆਂ ਆ ਜਿਹੜੀਆਂ 70 70 ਹਜ਼ਾਰ ਰੁਪਇਆ ਰੈਂਟ ਤੇ ਦੇ ਦਿੰਦੀਆਂ, ਪਰ ਸਾਡੇ ਕੋਲ ਆ ਜਾਓ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਦਵਾਂਗੇ। ਉਹ ਜਾਗੋ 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 ਭੈਣੋ, ਜਾਗੋ ਭੈਣੋ, ਜਾਗੋ ਭੈਣੋ, ਜਾਗੋ। ਉਹ ਜਿਹੜੇ ਦੁਕਾਨਦਾਰ ਤੁਹਾਡੀਆਂ ਕਰਦੇ ਲੁੱਟਾਂ, ਉਹਨਾਂ ਨੂੰ ਤਿਆਗੋ। ਆਹ ਦੇਖੋ, ਜਿਹੜੇ ਕਹਿੰਦੇ 1500 ਦਾ ਸੂਟ, ਸਭ ਤੋਂ ਵੱਡਾ ਝੂਠ ਬੋਲਦੇ ਆ। ਜਿਹੜੇ ਕਹਿੰਦੇ 1600 ਦਾ ਝੂਠ, ਸਭ ਤੋਂ ਵੱਡੀ ਠੱਗੀ ਮਾਰਦੇ ਆ। ਜਿਹੜੇ ਕਹਿੰਦੇ 1200 ਦਾ ਝੂਠ, ਉਹਦਾ ਤਬਾਹੀ ਕਰਦੇ ਆ। ਓਏ ਅਸੀਂ ਨਾ 1200 ਲੈਣਾ, ਨਾ 1500 ਲੈਣਾ, ਨਾ 1600 ਲੈਣਾ। Matu Shree Dastar ਆ ਜਾਓ, 15-1500 ਵਾਲੇ ਸੂਟ ਲੈ ਜਾਓ 5-500 ਦੇ ਵਿੱਚ, 5-500 ਦੇ ਵਿੱਚ ਸੂਟ ਦਵਾਂਗੇ। ਰੱਖੜੀ ਤੱਕ ਬਹੁਤ ਵੱਡੀ ਸੇਲ ਲਾਤੀ ਆ।
ਵੱਡੇ ਫਾਇਦੇ ਹੋਣੇ ਆ, ਹਜ਼ਾਰਾਂ ਰੁਪਈਏ ਤੁਹਾਡੇ ਬਚ ਜਾਣੇ ਆ। ਜਿਹੜਾ 20,000 ਰੁਪਏ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ, ਅਸੀਂ 8,000 'ਚ ਦੇ ਕੇ ਭੇਜ ਦੇਣਾ। ਡਿਜ਼ਾਈਨਾਂ ਦੀ ਗੱਲ ਕਰਦੇ ਹੋ, ਆਹ ਦੇਖ ਲਓ।
ਆਹ ਚੱਕੋ ਜੀ, ਨੈਚੁਰਲ ਕਰੇਵ ਦੇ ਉੱਤੇ ਸੂਟ ਆ ਗਿਆ। ਬਾਜ਼ਾਰਾਂ 'ਚ 3-3 ਹਜ਼ਾਰ ਦਾ, ਇੱਥੇ 750 ਰੁਪਏ ਦਾ ਦੁਪੱਟੇ ਦੇ ਨਾਲ। ਉਹ ਨੈਚੁਰਲ ਕਰੇਵ ਦੇ ਬੇਸ ਹੈ। ਆ ਜਾਓ, ਹੁਣ ਮੈਦਾਨ ਦੇ ਵਿੱਚ ਆ ਗਿਆ Matu Shree Dastar ਅੰਕਲ ਓਮ। ਡਿਜ਼ਾਈਨ ਆ ਚੱਕੋ, ਹੈਂਡ ਵਰਕ ਨਾਲ ਮੜੇ ਪਏ ਆ। ਬਾਜ਼ਾਰਾਂ 'ਚ 3-3 ਹਜ਼ਾਰ ਵਾਲਾ ਸੂਟ ਲੈ ਜਾਓ 750 'ਚ।
ਸੋ ਤੁਸੀਂ ਚੈੱਕ ਕਰ ਲਓ, ਆ ਦੇਖੋ ਇਦਾਂ ਦੇ ਸੂਟ ਇਹਨਾਂ ਦੇ ਉੱਤੇ ਮਾਰ ਕੇ ਲਾਈਟਾਂ ਡੰਮੀਆਂ ਦੇ ਪਾ ਕੇ ਸੂਟ, ਇਹੀ ਸੂਟ ਦਾ 3-3 ਹਜ਼ਾਰ ਰੁਪਇਆ ਮੰਗਦੇ ਆ, ਪਰ ਅਸੀਂ ਤੁਹਾਨੂੰ 1500 ਦੇ ਦੋ ਦੇ ਦੇਣੇ ਆ। 3000 ਵਾਲਾ ਸੂਟ 750 ਰੁਪਏ ਦੇ ਵਿੱਚ ਲੈ ਜਾਓ। ਉਹ ਵਿਆਹਾਂ ਸ਼ਾਦੀਆਂ ਦਾ ਟਾਈਮ ਆ ਗਿਆ, ਦਾਜ ਵੇਲੇ ਤੁਸੀਂ ਕੱਪੜਾ ਲੈਣਾ, ਇੱਧਰ ਇਹ ਸੂਟਾਂ 'ਚ ਹੋਣੀ ਤੁਹਾਡੀ ਲੁੱਟ।
ਦੇਖੋ ਜੀ,
ਮੈਂ ਇਸੇ ਕਰਕੇ ਦਾ ਗਾਰੰਟੀ ਲੈਣਾ, ਜਿਹੜਾ ਤੁਸੀਂ ਬਾਜ਼ਾਰ 'ਚ 50,000 ਰੁਪਏ ਦਾ ਕੱਪੜਾ ਦਾਜ ਵੇਲੇ ਦਾ ਲੈਣਾ, ਓਏ ਅਸੀਂ ਤੁਹਾਨੂੰ 20,000 'ਚ ਦੇ ਦੇਣਾ। 25-2500 ਵਾਲੇ ਸੂਟ ਅਸੀਂ 750 ਰੁਪਏ 'ਚ ਕਰਤੇ ਆ। ਆਹ ਲਿਖ ਲਿਖ ਕੇ ਰੇਟ ਲਾਤਾ, 1500 ਦੇ ਦੋ ਸੂਟ ਕਰਤੇ ਆ, ਰੰਗ ਸੋਹਣੇ ਸੋਹਣੇ ਆ। ਇੱਥੇ ਹੋਲਸੇਲ ਰੇਟਾਂ ਤੇ ਕੱਪੜਾ ਦੇਣਾ ਅਸੀਂ, ਸ਼ਰਤ ਕੋਈ ਇਦਾਂ ਦੀ ਹੈ ਨਹੀਂ ਵੀ ਇੱਕ ਨਾਲ ਦੇ 4 4 5 5 ਲਵੋ। ਜੇ ਭੈਣ ਨੂੰ ਇੱਕ ਪਸੰਦ ਆ ਗਿਆ ਇੱਕ ਲੈ ਜਾਓ, ਦੋ ਪਸੰਦ ਆ ਗਏ ਦੋ ਲੈ ਜਾਓ। ਮੁੰਡੇ ਦਾ ਵਿਆਹ ਹੋਵੇ, ਕੁੜੀ ਦਾ ਵਿਆਹ ਹੋਵੇ, ਉਹਦੀ ਮੰਮੀ ਦਾ ਸੂਟ ਵੀ ਆਪਾਂ ਆਹ ਸੋਹਣਾ ਜਿਹਾ ਪਾ ਕੇ ਦੇਣਾ। ਜਦੋਂ ਕਹਿੰਦੇ ਜੀ ਮਦਰ ਨੇ ਸੂਟ ਪਾਉਣਾ, ਤੇ ਉਦੋਂ ਦੁਕਾਨਦਾਰ ਦੀਆਂ ਅੱਖਾਂ 2-2 ਇੰਚ ਖੋਲੀਆਂ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਜੋ ਮਰਜ਼ੀ ਮੰਗ ਲਓ। ਓਏ ਆਹਾ ਸੂਟ 3000 3200 ਜੋ ਮਰਜ਼ੀ ਕਰੋ ਤੁਸੀਂ ਦੇ ਜਾਣਾ, ਪਰ ਅਸੀਂ ਲੁੱਟ ਨਹੀਂ ਕਰਨੀ। ਅਸੀਂ 3000 3200 ਵਾਲਾ ਸੂਟ ਵੀ 850 ਰੁਪਏ 'ਚ ਦੇ ਦੇਣਾ। ਇਸ ਲਈ ਕਹਿੰਦੇ ਆ ਰੱਖੜੀ ਤੱਕ ਆ ਜਾਓ। ਵਿਆਹਾਂ ਸ਼ਾਦੀਆਂ ਦੇ ਕੱਪੜੇ ਦੇ ਉੱਤੇ ਵੀ ਆਫਰ ਲਾਤੀ ਆ, ਜਿਹੜਾ ਰੱਖੜੀ ਤੇ ਤੁਸੀਂ ਭੈਣਾਂ ਨੂੰ ਦੇਣ ਲੈਣ ਲਈ ਕੱਪੜਾ ਦੇਣਾ ਉੱਤੇ ਵੀ ਸੇਲ ਲਾਤੀ ਆ। ਰੇਟ ਆ ਵੀ 850 ਰੁਪਏ ਦਾ ਆ, ਚੀਜ਼ ਸੁਪਰ ਆ, ਰੰਗ ਤਗੜੇ ਤਗੜੇ ਭਾਈ ਦੇਈ ਜਾਂਦੇ ਆ।
ਦੇਖੋ ਜੀ, ਰੰਗਾ ਮੇਚੀ ਫੁੱਲ ਦਵਾਂਗੇ, ਕੁਆਲਿਟੀ ਟੌਪ ਕਲਾਸ ਦਵਾਂਗੇ, ਡਿਜ਼ਾਈਨ ਸਾਰੇ ਨਵੇਂ ਦਵਾਂਗੇ, ਕੋਈ ਲਾਟ ਨਹੀਂ ਦਵਾਂਗੇ, ਕਿਉਂਕਿ ਅਸੀਂ Matu Shree Dastar ਅੰਕਲ ਓਮ ਨੇ। ਡਿਜ਼ਾਈਨਿੰਗ ਚੈੱਕ ਕਰੋ, ਨੈਚੁਰਲ ਕਰੇਵ ਦੇ ਬੇਸ, ਚਨੌਣ ਦੇ ਦੁਪੱਟੇ ਹੈਵੀ ਹੈਵੀ। ਇਹ ਦੁਕਾਨਦਾਰ ਲੁੱਟ ਕਰਦੇ ਸ਼ਰੇਆਮ। ਹੁਣ Matu Shree Dastar ਨੇ ਠੋਕ ਕੇ ਕਹਿਤਾ, ਐਤਕੀਂ ਵਿਆਹ ਸ਼ਾਦੀ ਤੇ ਰੱਖੜੀ ਤੇ ਲੁੱਟ ਜਮਾਂ ਹੀ ਨਹੀਂ ਹੋਣ ਦੇਣੀ।
ਜੇ ਤੁਸੀਂ ਰੰਗਾਂ ਦੀ ਗੱਲ ਕਰਨੀ ਆ, ਜੇ ਤੁਸੀਂ ਡਿਜ਼ਾਈਨਾਂ ਦੀ ਗੱਲ ਕਰਨੀ ਆ, ਜੇ ਤੁਸੀਂ ਦੁਪੱਟਿਆਂ ਦੀ ਗੱਲ ਕਰਨੀ, ਹੈਵੀ ਹੈਵੀ ਦੁਪੱਟੇ ਲੈਣੇ ਆ, ਦੇਖੋ 25-2500 ਵਾਲੇ ਸੂਟ ਵੀ 1-1000 ਰੁਪਏ 'ਚ ਕਰਤੇ ਆ। ਮੈਂ ਕਹਿੰਦਾ ਕੋਈ ਜੰਮੇ ਹੀ ਨਹੀਂ ਮਾਈ ਦਾ ਲਾਲ ਜੇ ਕੋਈ ਇੰਨਾ ਸਸਤਾ ਕੱਪੜਾ ਦੇ ਜਵੇ। ਬੈਠੇ ਅਸੀਂ ਬਾਘੇਪੁਰਾਣੇ ਆ, ਡਿਜ਼ਾਈਨ ਸਾਡੇ ਕੋਲੋਂ ਤੁਸੀਂ ਦਿੱਲੀ ਵਾਲੇ ਲੈ ਲਓ, ਬੰਬੇ ਵਾਲੇ ਲੈ ਲਓ, ਸੂਰਤ ਵਾਲੇ ਲੈ ਲਓ, ਕਲਕੱਤੇ ਵਾਲੇ ਲੈ ਲਓ, ਅਹਿਮਦਾਬਾਦ ਵਾਲੇ ਲੈ ਲਓ, ਕਿਉਂਕਿ ਵੱਡੇ ਵੱਡੇ ਵਪਾਰੀ ਸਾਰਾ ਹੀ ਮਾਲ ਇੱਥੇ ਦੇ ਕੇ ਜਾਂਦੇ ਆ, ਕਿਉਂਕਿ ਲੋਕਾਂ ਨੂੰ ਪਤਾ ਸੇਲ ਬਹੁਤ ਵੱਡੀ ਆ। ਲੋਕਾਂ ਨੂੰ ਇਹ ਵੀ ਪਤਾ ਦੁਕਾਨਦਾਰ ਵੱਡੇ ਵੱਡਿਆਂ ਨੂੰ ਬਈ ਇੱਥੇ ਕਸਟਮਰ ਬਹੁਤ ਆਉਂਦਾ ਤੇ ਵਪਾਰੀ ਇੱਥੇ ਕੱਪੜਾ ਦੇ ਕੇ ਜਾ ਰਿਹਾ ਸਸਤਾ। ਟਰੱਕਾਂ ਦਾ ਟਰੱਕ ਕੱਪੜਾ ਆਉਂਦਾ ਸਸਤੇ ਰੇਟਾਂ ਤੇ, ਤੁਹਾਨੂੰ ਅਸੀਂ ਸਸਤੇ ਦੇਈ ਜਾਂਦੇ ਆ। ਆਹ ਵੀ ਦੇਖੋ, ਕੋਈ ਕਹਿੰਦਾ 4000 ਰੁਪਈਆ ਲੈਣਾ, ਕੋਈ ਕਹਿੰਦਾ 4200 ਲੈਣਾ, ਕੋਈ ਕਹਿੰਦਾ 3500 ਲੈਣਾ। ਅਸੀਂ ਕੋਈ ਨਾ ਲਈਏ ਬਈ, ਸਾਡਾ ਤਾਂ ਭਾਈ ਸਰਦਾ, ਅਸੀਂ ਤਾਂ ਤੁਹਾਨੂੰ 1350 ਰੁਪਏ ਦਾ ਸੂਟ ਦੇ ਦੇਣਾ। ਇੰਨਾ ਵੱਡਾ ਡਿਫਰੈਂਸ Matu Shree Dastar Baghapurana ਕੱਢ ਰਿਹਾ ਆ।
ਦੇਖੋ ਜੀ, ਪਾਰਟੀ ਵੇਅਰ, ਵਿਆਹ ਸ਼ਾਦੀ ਵਾਲੇ ਹੈਵੀ ਹੈਵੀ ਸੂਟ ਸਾਰੇ ਹੈਂਡ ਵਰਕ ਦੇ ਨਾਲ। ਬਾਜ਼ਾਰ 'ਤੇ ਇਹ ਸੂਟ 6000 ਤੋਂ ਘੱਟ ਨਹੀਂ ਮਿਲਣਾ, ਜਿਹੜਾ ਅਸੀਂ 1500 ਰੁਪਏ ਦਾ ਦੇ ਦੇਣਾ ਵਾ। ਆਹ ਚੈੱਕ ਕਰੋ, ਹੈਂਡ ਵਰਕ ਚੈੱਕ ਕਰੋ, ਧਾਗੇ ਦਾ ਕੰਮ ਚੈੱਕ ਕਰੋ, ਦੁਪੱਟੇ ਤੇ ਵੀ ਵਰਕ ਚੈੱਕ ਕਰੋ। ਬਾਜ਼ਾਰਾਂ ਦੇ ਵਿੱਚ ਆ ਰੈੱਡ ਕਲਰ ਦਾ ਸੂਟ ਲੈਣ ਚਲੇ ਜਾਓ, ਤੁਹਾਨੂੰ 3-4 ਹਜ਼ਾਰ ਦਾ ਦੇ ਦੇਣਗੇ, ਅਸੀਂ 1750 ਰੁਪਏ ਦਾ ਦਵਾਂਗੇ।
ਰੰਗ ਤੁਸੀਂ ਜਿੱਦਾਂ ਦਾ ਮਰਜ਼ੀ ਲੈ ਜਾਓ। ਕਹਿੰਦੇ ਆ ਰੰਗ ਅੱਜ ਕੱਲ੍ਹ ਤੋਤਾ ਰੰਗੀ ਬਹੁਤ ਚੱਲਦਾ ਤੇ ਕੁੜੀਆਂ ਨੂੰ ਪਸੰਦ ਹੀ ਬਹੁਤ ਆ। ਅਸੀਂ ਡਿਜ਼ਾਈਨ ਵੀ ਚੇਂਜ ਕਰਤੇ। ਮੈਂ ਇਹ ਵੀ ਤੁਹਾਨੂੰ ਪ੍ਰੋਮਿਸ ਕਰਦਾ, ਤੁਸੀਂ ਬਾਜ਼ਾਰ 'ਚ ਆਉਂਗੇ ਹਜੇ ਇਦਾਂ ਦੀ ਨਵੀਂ ਵੈਰਾਈਟੀ, ਨਵੇਂ ਡਿਜ਼ਾਈਨ ਤਾਂ ਹਜੇ ਆਏ ਨਹੀਂ, ਜਿਹੜੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਦੇਈ ਜਾਣੀਆਂ। ਬਾਕੀ ਦੁਕਾਨਦਾਰਾਂ ਵਾਂਗੂ ਅਸੀਂ ਇਹ ਵੀ ਨਹੀਂ ਕਹਿਣਾ ਪਹਿਲਾਂ ਇਹਦਾ 4000 ਮੰਗ ਲਈਏ, ਫਿਰ ਰੋ ਪਿੱਟ ਕੇ ਵਾਧਾ ਘਾਟਾ ਬਾਰਗਨਿੰਗ ਕਰਦੇ ਕਰਦੇ ਤੁਹਾਨੂੰ ਅਸੀਂ 3000 ਦੇ ਦੇ ਦਈਏ। ਉਹ 3000 'ਚ ਅਸੀਂ ਕਿਉਂ ਦਈਏ? ਕਿਉਂਕਿ ਇਹ ਤਾਂ ਹੈ ਹੀ 1500 ਰੁਪਏ ਦਾ ਸੂਟ ਆ। ਅਸੀਂ ਤਾਂ ਤੁਹਾਨੂੰ 3000 ਦੇ ਦੋ ਦੇਵਾਂਗੇ। ਅਸੀਂ ਇਸ ਲਈ ਕਹਿੰਦੇ ਆ ਭੈਣੋ ਆ ਜਾਓ, ਇਹ 10-10 ਰੁਪਏ ਮਾਰਜਨ ਤੇ 20-20 ਰੁਪਏ ਮਾਰਜਨ ਤੇ ਕੱਪੜਾ Matu Shree Dastar ਵੇਚ ਰਿਹਾ ਆ, ਲੋਕ ਫਾਇਦਾ ਲੈ ਰਹੇ ਆ। ਹੁਣ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾਓ ਮਾੜਾ ਜਿਹਾ ਲੋਕਾਂ ਨੂੰ, ਦੇਖੋ ਕਿੰਨਾ ਵੱਡਾ ਰਸ਼ ਆ, ਲੋਕ ਖੁਸ਼ ਹੋ ਕੇ ਆ ਰਹੇ ਆ, ਖੁਸ਼ ਹੋ ਕੇ ਜਾ ਰਹੇ ਆ। ਜੇ ਆਪਾਂ ਬਾਹਰ ਕਰੀਏ ਬਿੱਲ ਕਾਊਂਟਰ ਤੇ ਦੇਖੋ ਉੱਥੇ ਵੀ ਰਸ਼ ਪਿਆ। ਇਹ ਰਸ਼ ਦਾ ਕਾਰਨ ਹੀ ਇਹ ਆ ਵੀ ਇੱਥੇ ਬਹੁਤ ਸਸਤਾ ਕੱਪੜਾ ਅਸੀਂ ਦੇ ਰਹੇ ਆ, ਫਾਇਦੇ ਹੋ ਰਹੇ ਆ। ਆਹ ਦੇਖੋ ਕਿੰਨਾ ਸੋਹਣਾ ਹੈਵੀ ਡਿਜ਼ਾਈਨ, ਮੋਰਾਂ ਵਾਲਾ ਸੂਟ ਇਹਨੂੰ ਕਹਿੰਦੇ ਆ। ਬਾਈ ਜੀ ਬਾਜ਼ਾਰ 'ਚ ਰੇਟ ਕਿੰਨਾ ਤੇ ਆਪਣਾ ਰੇਟ ਕਿੰਨਾ ਮਾੜਾ ਜਿਹਾ ਖੋਲੋ ਤਾਂ ਲੋਕਾਂ ਦੀਆਂ ਅੱਖਾਂ।
ਦੇਖੋ ਜੀ, ਲੋਕਾਂ ਦੀਆਂ ਅੱਖਾਂ 2-2 ਇੰਚ ਵੱਡੀਆਂ ਹੋ ਜਾਣਗੀਆਂ। ਬਾਜ਼ਾਰਾਂ 'ਚ ਇਹ 6000 6500 ਦਾ ਸੂਟ ਲੈਂਦੇ ਆ ਤੇ ਅਸੀਂ 2500 ਰੁਪਏ ਦਾ ਦੇਣਾ, 2500 ਰੁਪਏ ਦਾ।
ਰੰਗ ਦੋ ਹੈਗੇ ਇਹਦੇ ਵਿੱਚ,
ਰੰਗ ਦੋ, ਇਹ ਰੰਗ ਚਾਰ ਆਪਣੇ ਕੋਲ, red, maroon, magenta, heavy heavy pastel chart ਵੀ ਹੈਗੇ ਆ ਜੀ ਸਾਡੇ ਕੋਲ। ਡਿਜ਼ਾਈਨਰ ਦੁਪੱਟੇ, ਚੀਜ਼ਾਂ ਦੇਖੀ ਚੱਲੋ ਜੀ, ਹੈਵੀ ਹੈਵੀ ਹੈਵੀ। ਸਾਡੇ ਕੋਲੇ ਕਿਸੇ ਚੀਜ਼ ਦੀ ਕਮੀ ਨਹੀਂ। ਡਿਜ਼ਾਈਨ ਇੱਕ ਤੋਂ ਇੱਕ, ਕੰਟਰਾਸਟ ਦੁਪੱਟੇ ਲੈ ਲਓ, ਬਲੈਕ ਸੂਟ ਲੈ ਲਓ, ਯੈਲੋ ਸੂਟ ਲੈ ਲਓ, ਜਿੰਨੇ ਕਹੋਗੇ ਰੰਗ ਓਨੇ ਲੈ ਲਓ। ਸਾਡੇ ਕੋਲੇ ਵੈਰਾਈਟੀ ਦੀ ਕੋਈ ਵੀ ਕਮੀ ਨਹੀਂ ਹੈਗੀ।
ਅੱਛਾ, ਇਹ ਤਾਂ ਤੁਹਾਨੂੰ ਦੇਖੋ ਅਸੀਂ ਕਿਸੇ ਮਿਡਲ ਕਲਾਸ ਫੈਮਿਲੀ ਆ ਉਹਨਾਂ ਦੇ ਲਈ ਵੈਰਾਈਟੀਆਂ ਦਿਖਾਤੀਆਂ। ਜਿਹੜੇ ਰਾਣੀਆਂ ਮਹਾਰਾਣੀਆਂ ਡਿਜ਼ਾਈਨ ਚਾਹੁੰਦੇ, ਜਿਹੜੇ ਕਹਿੰਦੇ ਵੀ ਸਾਡੇ ਨੱਕ ਹੇਠਾਂ ਮੱਖੀ ਬਹਿੰਦੀ ਨਹੀਂ, ਸਾਨੂੰ ਚੀਜ਼ ਪਸੰਦ ਨਹੀਂ ਆਉਂਦੀ। Canada, America, England, New Zealand, Australia, ਬਾਹਰਲੇ ਜਿੱਥੇ ਮੁਲਕਾਂ ਚੋਂ ਤੁਸੀਂ ਰਾਇਲ ਕਲਾਸ ਕਸਟਮਰ ਹੋ, ਆਹ ਲਓ, ਆਹ ਚੀਜ਼ਾਂ ਲੱਭਦੇ ਹੋ ਤੁਸੀਂ, ਓਏ ਆਹ ਹੀ ਲੱਭਦੇ ਹੋ।
ਲਓ ਜੀ, ਹੈਂਡ ਵਰਕ ਕੀਤਾ।
ਦੇਖੋ ਰਾਣੀਆਂ ਮਹਾਰਾਣੀਆਂ ਦੇ ਟੌਪ ਟੌਪ ਦੇ ਗਹਿਣੇ ਵਰਗੇ ਸੂਟ ਤੁਹਾਨੂੰ।
ਦੇਖੋ ਜੀ, ਹੈਂਡ ਵਰਕ ਸਾਰਾ ਕੀਤਾ ਹੋਇਆ। ਇਹ ਬਣਿਆ ਲਹਿੰਗਾ ਤੇ ਨਾਲ ਦੇਖੋ ਦੁਪੱਟੇ ਤੇ ਵੀ ਹੈਂਡ ਵਰਕ ਆ ਤੇ ਆ ਰਿਹਾ ਪੂਰਾ 5 ਮੀਟਰ ਸੂਟ। ਚਾਹੇ ਤੁਸੀਂ ਸੂਟ ਦਾ ਸੂਟ ਬਣਾ ਲਓ, ਚਾਹੇ ਤੁਸੀਂ ਨਾਲ ਲਹਿੰਗਾ ਲਾ ਲਓ, ਦੇਖੋ ਦੋਨੇ ਚੀਜ਼ਾਂ ਦਿੱਤੀਆਂ ਗਈਆਂ। ਰਾਇਲ ਕਲਾਸ ਸੂਟ ਹੈ, ਰਾਇਲ ਕਲਾਸ ਦੁਪੱਟੇ ਆ, ਸਾਰੇ NRI piece ਕਿਹਾ ਜਾਂਦਾ ਵਾ। ਆ ਚੱਕੋ ਡਿਜ਼ਾਈਨ ਨੰਬਰ 2, ਦੇਖੋ 5 ਮੀਟਰ ਸੂਟ ਨਾਲ ਲਹਿੰਗਾ, ਡਾਰਕ ਰੰਗ ਦੇ ਵਿੱਚ ਚੈੱਕ ਕਰ ਲਓ, ਹੈਂਡ ਵਰਕ ਚੈੱਕ ਕਰ ਲਓ, ਦੁਪੱਟਿਆਂ ਦੇ ਉੱਤੇ ਵੀ ਹੈਂਡ ਵਰਕ ਹੋਏ ਆ। ਨਵੀਆਂ ਚੀਜ਼ਾਂ ਦੇ ਰਹੇ ਆ ਜਿਹੜੀਆਂ ਬਾਜ਼ਾਰਾਂ ਤੋਂ ਹਟ ਕੇ। ਰੈੱਡ ਸੂਟ ਚੈੱਕ ਕਰੋ ਜੀ, ਵੈਡਿੰਗ ਸੂਟ ਰੈੱਡ ਪੂਰਾ ਹੈਵੀ। ਤੁਸੀਂ ਦੁਪੱਟੇ ਦਾ ਪੈਨਲ ਚੈੱਕ ਕਰ ਲਓ, ਸਾਰਾ ਜ਼ੀਰੋ ਟਾਂਕੇ ਤੇ ਕੰਮ ਹੋਇਆ। ਵਰਕ ਚੈੱਕ ਕਰ ਲਓ ਤੁਸੀਂ, ਕੱਲਾ ਹੀ ਕੱਲਾ ਸੂਟ ਤੇ ਜਿਹੜਾ ਕੰਮ ਹੋਇਆ ਭਾਜੀ, ਰਾਇਲ ਕਲਾਸ ਕੰਮ ਹੋਇਆ ਜੀ।
ਦੇਖੋ ਜੀ, ਸਾਡੇ ਜਿਹੜੇ ਸੂਟ ਆ ਨਾ, ਇਹ ਸੂਟ ਹੀ ਲਹਿੰਗਿਆਂ ਨਾਲੋਂ ਭਾਰੇ ਭਾਰੇ ਆ। ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਅਸੀਂ 25,000 ਦਾ ਲਹਿੰਗਾ ਪਾਉਣਾ, ਅਸੀਂ 50,000 ਦਾ ਲਹਿੰਗਾ ਪਾਉਣਾ, ਕਈ ਕੁੜੀਆਂ ਤਾਂ ਇਦਾਂ ਦੀਆਂ ਆ ਜਿਹੜੀਆਂ 70-70 ਹਜ਼ਾਰ ਰੁਪਇਆ ਰੈਂਟ ਹੀ ਦੇ ਦਿੰਦੀਆਂ। ਪਰ ਸਾਡੇ ਕੋਲ ਆ ਜਾਓ, ਲਹਿੰਗਿਆਂ ਨਾਲੋਂ ਭਾਰੇ ਭਾਰੇ ਸੂਟ ਦੇਵਾਂਗੇ, ਸੂਟਾਂ ਦੀ ਕੁਆਲਿਟੀ ਬਹੁਤ ਹੋਊਗੀ। ਜੇ ਰੇਟਾਂ ਦੀ ਗੱਲ ਕਰ ਲਈਏ, ਰੇਟ ਬਾਜ਼ਾਰ ਨਾਲੋਂ ਤਾਂ ਅਸੀਂ ਅੱਧੇ ਹੀ ਕਰਦੇ ਆ। ਕਈ ਸੂਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਅਸੀਂ ਘੱਟ ਕਰਦੇ ਆ। ਜਿਹੜੇ ਦਾਜ ਵੀਰ ਦਾ ਕੱਪੜਾ ਲੈਣਾ ਤੁਸੀਂ, ਮੰਨ ਲਓ ਤੁਸੀਂ ਨਵਾਂ ਵਿਆਹ ਹੋ ਰਿਹਾ ਕੁੜੀ ਦਾ, ਉਹ ਕਹਿੰਦੇ ਅਸੀਂ 11 ਸੂਟ ਲੈਣੇ, ਵੀ ਜਿਹੜੇ ਪਹਿਲੇ 11-12 ਦਿਨ ਅਸੀਂ ਰਿਸ਼ਤੇਦਾਰੀਆਂ 'ਚ ਜਾਣਾ ਹਨਾ, ਬਈ ਲੋਕੀ ਤਾਰੀਫ ਕਰਨ ਬਈ ਵਾਹ ਜੀ ਵਾਹ, ਫਲਾਨੇ ਦੀ ਬਹੂ ਤਾਂ ਬਾਹਲੀ ਸੋਹਣੀ ਆ, ਬਈ ਫਲਾਨੇ ਦੀ ਬਹੂ ਨੂੰ ਕੱਪੜਾ ਲੀੜਾ ਪਾਉਣਾ ਆਉਂਦਾ ਆ। ਤੇ ਫਿਰ ਤੁਸੀਂ ਆ ਜਾਓ ਸਾਡੇ ਕੋਲ, ਸਿਲੈਕਸ਼ਨ ਕਰਕੇ ਤੁਹਾਨੂੰ ਅਸੀਂ ਚੀਜ਼ਾਂ ਦੇ ਦੇਣੀਆਂ। ਉਸ ਤੋਂ ਬਾਅਦ ਵਿਆਹਾਂ ਦੇ ਵਿੱਚ ਦੇਖੋ ਤਾਈਆਂ ਆ, ਚਾਚੀਆਂ ਆ, ਭੂਆ ਆ, ਮਾਸੀਆਂ ਆ, ਉਹਨਾਂ ਦੀ ਵੀ ਦੇਖੋ ਹੁੰਦੀ ਆ ਚਾਹਤ ਵੀ ਅਸੀਂ ਵੀ ਲਗਜ਼ਰੀ ਭਾਰੇ ਭਾਰੇ ਸੂਟ ਪਾਈਏ, ਸੋਹਣੇ ਕੱਪੜੇ ਪਾਈਏ। ਉਹਨਾਂ ਦੇ ਲਈ ਵੀ ਦੇਖੋ ਲਾਈਟ ਰੰਗ ਦੇ ਵਿੱਚ ਸਾਡੇ ਕੋਲ ਕਿੰਨੇ ਸੋਹਣੇ ਸੋਹਣੇ ਚਾਰਟ ਹੈਗੇ ਆ। ਰੰਗ ਹਰ ਇੱਕ ਤਰ੍ਹਾਂ ਦਾ ਮਿਲ ਜਾਣਾ ਤੁਹਾਨੂੰ, ਚਾਰਟ ਤੁਹਾਨੂੰ ਸਾਰੇ ਮਿਲ ਜਾਣੇ ਆ, ਤੁਹਾਨੂੰ ਕੱਪੜਾ ਵੀ ਹਰ ਇੱਕ ਤਰ੍ਹਾਂ ਦਾ ਮਿਲ ਜਾਣਾ। ਇਸ ਲਈ ਸਿਰਫ ਸਿਰਫ ਤੇ ਸਿਰਫ Matu Shree Dastar Baghapurana Moga ਰੋਡ ਦਾ ਸਟੋਰ ਆ, ਜਿਹੜਾ ਤੁਹਾਡਾ ਫਾਇਦਾ ਕਰ ਸਕਦਾ, ਜਿਹੜਾ ਤੁਹਾਡੇ ਪੈਸੇ ਬਚਾ ਸਕਦਾ, ਜਿਹੜਾ ਤੁਹਾਡੇ ਦਿਲ ਨੂੰ ਖੁਸ਼ ਕਰ ਸਕਦਾ। ਚਾਹੇ ਔਰਗੈਂਜ਼ਾ ਦੇ ਸੂਟ ਲੈ ਲਓ, ਚਾਹੇ ਸ਼ਿਮਰ ਦੇ ਸੂਟ ਲੈ ਲਓ, ਚਾਹੇ ਕਰੇਪ ਦੇ ਲੈ ਲਓ, ਚਾਹੇ ਲੈ ਲਓ ਜਾਮ ਦੇ, ਚਾਹੇ ਲੈ ਜਾਓ ਸਿਲਕ ਦੇ, ਹਰ ਇੱਕ ਕੁਆਲਿਟੀ ਵੈਰਾਈਟੀ ਮਿਲ ਜਾਣੀ ਆ। ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਆ, 500, 1000, 2000, 5000, 10,000, 20-25 ਹਜ਼ਾਰ ਤੱਕ ਵੀ ਸੂਟ ਤੁਹਾਨੂੰ ਮਿਲ ਜਾਣੇ ਆ। ਜਿਹੜੇ 5-5 ਹਜ਼ਾਰ ਦੇ ਸੂਟ ਅਸੀਂ ਦੇਣੇ ਆ, ਉਹ ਬਾਜ਼ਾਰ ਦੇ ਵਿੱਚ 12-12 ਹਜ਼ਾਰ ਦੇ ਹੋਊਗੇ। ਜਿਹੜੇ ਅਸੀਂ 10-10 ਹਜ਼ਾਰ ਰੁਪਏ ਦੇ ਸੂਟ ਦੇਣੇ ਆ, ਉਹ ਬਾਜ਼ਾਰ ਦੇ ਵਿੱਚ 18,000, 20,000, 22,000 ਇਦਾਂ ਹੋਊਗੇ। ਮਤਲਬ ਡਿਫਰੈਂਸ ਬਹੁਤ ਸਾਰਾ ਆ। ਦੂਜੀ ਗੱਲ ਇਹ ਆ, ਰੇਟ ਤਾਂ ਚਲੋ ਜੋ ਹੈਗੇ ਉਹ ਹੈਗੇ ਆ, ਸਾਡੇ ਕੋਲ ਜਿਹੜੀ ਕੁਆਲਿਟੀ ਮਿਲਣੀ ਆ, ਜਿਹੜੇ ਡਿਜ਼ਾਈਨ ਮਿਲਣੇ ਆ, ਉਹ ਨਹੀਂ ਤੁਹਾਨੂੰ ਆਮ ਕਿਸੇ ਤੋਂ ਮਿਲਣੇ। ਹੁਣ ਆਹ ਚੈੱਕ ਕਰੋ ਤਾਂ ਪੂਰਾ ਟੌਪ ਟੌਪ ਦਾ ਇਹ ਪੀਸ ਤੁਹਾਨੂੰ ਅਸੀਂ ਦਿਖਾ ਰਹੇ ਆ। ਰੰਗ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਆ, ਡਿਜ਼ਾਈਨਿੰਗ ਤੁਹਾਨੂੰ ਇਹਦੇ ਵਿੱਚ ਬਹੁਤ ਪਿਆਰੀ ਪਿਆਰੀ ਮਿਲ ਜਾਣੀ ਆ। ਇਦਾਂ ਦੀਆਂ ਚੀਜ਼ਾਂ ਵੀ ਤੁਸੀਂ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੀ, ਅਨਾਰਕਲੀਆਂ ਦੇ ਵਿੱਚ ਸਾਡੇ ਕੋਲ ਬਹੁਤ ਸੋਹਣੀ ਵੈਰਾਈਟੀ ਆ। ਦੇਖੋ ਸਾਰਾ ਹੀ ਵਰਕ ਹੋਇਆ ਆ, ਤੁਸੀਂ ਗਲੇ ਤੇ ਕੰਮ ਦੇਖ ਲਓ, ਦੁਪੱਟੇ ਤੇ ਕੰਮ ਦੇਖ ਲਓ। ਅਨਾਰਕਲੀਆਂ ਦੇ ਵਿੱਚ ਸਾਡੇ ਕੋਲ ਹਿਊਜ ਵੈਰਾਈਟੀ ਆ। ਤੁਸੀਂ ਦੇਖੋ ਮੋਰ ਬਣੇ ਵੇ ਬਲੈਕ ਕਲਰ ਦੇ ਵਿੱਚ, ਮਜੰਟਾ ਦੇ ਵਿੱਚ ਚੈੱਕ ਕਰ ਲਓ, ਯੈਲੋ 'ਚ ਆ ਆ ਗਿਆ ਪੈਪਲਨ ਲਹਿੰਗਾ ਸਟਾਈਲ। ਦੇਖੋ ਨਾਲ ਹੀ ਲੌਂਗ ਪੈਪਲਨ ਬਣੀ ਹੈ ਤੇ ਥੱਲੇ ਬਣਿਆ ਲਹਿੰਗਾ, ਪੂਰਾ ਹੀ ਵੈਡਿੰਗ ਪੀਸ ਹੈ, ਜਿਹਦੇ ਵਿੱਚ ਰੈੱਡ, ਔਰੰਜ, ਮਹਿਰੂਨ ਸਾਰੀਆਂ ਹੀ ਚੀਜ਼ਾਂ ਸਾਡੇ ਕੋਲ ਏ ਕਲਾਸ ਮਿਲ ਜਾਂਦੀਆਂ ਨੇ।
ਦੇਖੋ ਭੈਣਾਂ ਦੇ ਨਾਲ ਨਾਲ ਭਰਾ ਵੀ ਖੁਸ਼ ਕਰਨੇ ਆ। ਸੋ ਬਾਜ਼ਾਰ ਤੁਸੀਂ ਜਾ ਕੇ ਪਤਾ ਕਰੋ ਆ 2 ਪੀਸ ਕੋਟ ਪੈਂਟ 10-12 ਹਜ਼ਾਰ ਰੁਪਏ ਦਾ, ਸਾਡੇ ਕੋਲ ਆ ਜਾਓ, 10-12 ਹਜ਼ਾਰ ਦਾ ਕੋਟ ਪੈਂਟ ਸਿਰਫ 2995 ਚ ਲੈ ਜਾਓ ਸਿਲਾਈ ਕਰਕੇ।
ਰੰਗ ਜਿਹੜਾ ਮਰਜ਼ੀ ਲੈ ਜਾਓ। ਆ 3 ਪੀਸ ਕੋਟ ਪੈਂਟ ਬਾਜ਼ਾਰ 'ਚ 15,000 ਰੁਪਏ ਦਾ ਵਿਕਦਾ, ਅਸੀਂ ਤੁਹਾਨੂੰ ਇਹ ਸਿਰਫ ਤੇ ਸਿਰਫ ਦੇ ਦੇਣਾ 3760 'ਚ ਸਿਲਾਈ ਕਰਕੇ। ਆ 3000 ਰੁਪਈਆ ਕੋਈ ਮੰਗ ਲੈਂਦਾ, ਕੋਈ 2500 ਮੰਗ ਲੈਂਦਾ, ਕੋਈ ਮੰਗਦਾ 3200 ਰੁਪਈਆ। ਜੇ ਤੁਸੀਂ ਕੁੜਤਾ ਪਜਾਮਾ ਇਦਾਂ ਦੇ ਡਿਜ਼ਾਈਨ 'ਚ ਸਿਲਾਈ ਕਰਕੇ ਲੈਣਾ, ਸਟਿਚਿੰਗ ਵਿੱਚ ਪਾ ਕੇ ਮੈਂ ਦੱਸ ਰਿਹਾ, ਪਰ ਸਾਡੇ ਕੋਲ ਆਓ, 1300 ਰੁਪਏ 'ਚ ਕੁੜਤਾ ਪਜਾਮਾ ਲੈ ਜਾਓ ਸਿਲਾਈ ਕਰਕੇ। 8000 ਵੀ ਕਿਰਾਇਆ ਚੱਲਦਾ ਸ਼ੇਰਵਾਨੀ ਦਾ, 5000 ਵੀ ਚੱਲਦਾ, 10,000 ਵੀ ਚੱਲਦਾ, 12,000 ਵੀ ਚੱਲਦਾ। ਸਾਡੇ ਕੋਲ ਆ ਜਾਓ, ਸ਼ੇਰਵਾਨੀ 6500 ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਤੁਸੀਂ ਆਪਣੀ ਖਰੀਦ ਕੇ ਲੈ ਕੇ ਜਾ ਸਕਦੇ ਆ, ਜਿਹੜੀਆਂ ਬਾਜ਼ਾਰਾਂ ਦੇ ਵਿੱਚ 18 18 20 20 ਹਜ਼ਾਰ ਰੁਪਏ ਦੀਆਂ ਸ਼ੇਰਵਾਨੀਆਂ। ਸੋ ਬਹੁਤ ਸਾਰੇ ਫਾਇਦੇ ਆ, ਕੁਆਲਿਟੀ ਸਾਰੀ ਆ ਗਈ ਆ, ਵੈਰਾਈਟੀ ਸਾਰੀ ਆ ਚੁੱਕੀ ਆ, ਰੱਖੜੀ ਦੇ ਉੱਤੇ ਮੇਲੇ ਲਾਤੇ ਆ, ਫਾਇਦੇ ਬਹੁਤ ਹੋ ਰਹੇ ਆ, ਲੋਕ ਦੂਰੋਂ ਦੂਰੋਂ ਆ ਰਹੇ ਆ। ਵੱਡੇ ਵੱਡੇ ਸ਼ੋਰੂਮਾਂ 'ਚ ਜਾਣਾ ਬੰਦ ਕਰ ਦਿਓ। ਇੰਨਾ ਕੁ ਕੌਫੀ ਦਾ ਕੱਪ ਹੁੰਦਾ 30 ਰੁਪਏ ਦਾ, ਉਹ 30 ਰੁਪਏ ਦਾ ਕੱਪ ਤੁਹਾਡੀ ਜੇਬ ਤੇ 30,000 ਰੁਪਏ ਦਾ ਡਾਕਾ ਮਾਰਦਾ। ਜੇ ਤੁਸੀਂ ਨਾਲ ਕਹਿ ਦਿੰਦੇ ਹੋ ਜੀ ਸਾਨੂੰ ਥੋੜਾ ਜਿਹਾ ਜੀ ਸ਼ੇਕ ਮੰਗਾ ਦਿਓ, ਜੇ 100 ਕੁ ਰੁਪਏ ਤੇ ਗੱਲ ਆ ਜਾਵੇ ਤਾਂ ਲੱਖ ਰੁਪਏ ਤੇ ਗੱਲ ਪਹੁੰਚ ਜਾਣੀ, ਜਾਂ ਤੁਸੀਂ ਦਾਜ ਵਿੱਚ ਕੱਪੜਾ ਲੈਂਦੇ ਆ। ਇੱਥੇ ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਸਾਡੀ ਸੇਲਜ਼ਮੈਨ ਟੀਮ ਬਹੁਤ ਚੰਗੀ ਹੈਗੀ ਆ, ਸਾਡਾ ਪੂਰਾ ਕੰਪਿਊਟਰਾਈਜ਼ਡ ਕੰਮ ਹੈਗਾ। ਅਸੀਂ ਕੱਲਾ ਕੱਲਾ ਜਿਹੜਾ ਰੇਟ ਲਿਖ ਲਿਖ ਕੇ ਲਾ ਰਹੇ ਹਾਂ, ਕੋਈ ਬਾਰਗਨਿੰਗ ਨਹੀਂ ਹੋ ਰਹੀ, ਸਾਡਾ ਜਿਹੜਾ ਮਾਰਜਨ ਬਹੁਤ ਘੱਟ ਆ। ਇਸ ਲਈ ਕਹਿੰਦੇ ਆਓ, ਵੱਡੇ ਫਾਇਦੇ ਬਹੁਤ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV, Baghapurana.